ਬਲਾਕ ਰੁੜਕਾ ਕਲਾਂ ਦੇ ਅਧੀਨ ਪੈਂਦੇ ਪਿੰਡ ਢੰਡਾ ਵਿਖੇ ਤੀਆਂ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਗਿਆ, ਜਿਸ ਦੀ ਸ਼ੁਰੂਆਤ ਸਮਾਜ ਸੇਵੀ ਰਛਪਾਲ ਸਿੰਘ, ਸਰਪੰਚ ਬਲਵਿੰਦਰ ਕੌਰ, ਪੰਚ ਬਲਵਿੰਦਰ ਅਤੇ ਗੁਰਦਿਆਲ ਸਿੰਘ ਮੁੱਖ ਸੇਵਾਦਾਰ ਸ਼ਿਖੰਡੀ ਬਾਬਾ ਬਾਲਕ ਨਾਥ ਮੰਦਿਰ ਢੰਡਾ ਵੱਲੋਂ ਰਿਬਨ ਕੱਟ ਕੇ ਕੀਤੀ ਗਈ। ਇਸ ਮੌਕੇ ਪਿੰਡ ਦੀਆਂ ਲੜਕੀਆਂ ਅਤੇ ਔਰਤਾਂ ਵੱਲੋਂ ਤੀਜ ਨਾਲ ਸੰਬੰਧਿਤ ਗੀਤਾਂ ਤੇ ਪੇਸ਼ਕਾਰੀ ਕੀਤੀ ਗਈ। ਇਸ ਮੌਕੇ ਲੜਕੀਆਂ ਅਤੇ ਔਰਤਾਂ ਨੇ ਡੀਜੇ ਦੀਆਂ ਧੁਨਾਂ ਤੇ ਗਿੱਧਾ ਭੰਗੜਾ ਪਾਇਆ ਅਤੇ ਪੀਂਘਾਂ ਵੀ ਝੂਟੀਆਂ। ਇਸ ਸਮਾਗਮ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ ਫਿਲੌਰ ਤੋਂ ਸੰਗਠਨ ਅਤੇ ਮੈਂਬਰ ਪਲਾਨਿੰਗ ਬੋਰਡ ਜਲੰਧਰ ਸੰਜੇ ਅਟਵਾਲ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਕਿਹਾ, ਤੀਆਂ ਧੀਆਂ ਦਾ ਤਿਉਹਾਰ ਹੈ। ਇਸ ਦਿਨ ਨੂੰ ਧੀਆਂ ਚਾਵਾਂ ਨਾਲ ਉਡੀਕਦੀਆਂ ਹਨ, ਕਿਉਂਕਿ ਇਸ ਦਿਨ ਨੂੰ ਪਿੰਡ ਦੀਆਂ ਧੀਆਂ ਇਕੱਠੀਆਂ ਹੋ ਕੇ ਮਨਾਉਂਦੀਆਂ ਹਨ। ਇਸ ਮੌਕੇ ਉਹਨਾਂ ਪਿੰਡ ਦੀਆਂ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ ਦਾ ਭਰੋਸਾ ਦਿੱਤਾ। ਇਸ ਮੌਕੇ ਤੀਆਂ ਵਿੱਚ ਭਾਗ ਲੈਣ ਵਾਲੀਆਂ ਲੜਕੀਆਂ ਨੂੰ ਮੁੱਖ ਮਹਿਮਾਨ ਸੰਜੇ ਅਟਵਾਲ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਗੁਰੂ ਨਾਨਕ ਖਾਲਸਾ ਗਰਲਜ਼ ਕਾਲਜੀਏਟ ਅਤੇ ਗੁਰੂ ਨਾਨਕ ਖਾਲਸਾ ਗਰਲਜ਼ ਕਾਲਜ ਦੀਆਂ ਵਿਦਿਆਰਥਣਾਂ ਵੱਲੋਂ ਤੀਆਂ ਨਾਲ ਸੰਬੰਧਿਤ ਬੋਲੀਆਂ ਤੇ ਖਾਸ ਪੇਸ਼ਕਾਰੀ ਕੀਤੀ ਗਈ। ਗ੍ਰਾਮ ਪੰਚਾਇਤ ਵੱਲੋਂ ਪ੍ਰਿੰਸੀਪਲ ਮੰਜੂ ਸ਼ਰਮਾ, ਪ੍ਰਿੰਸੀਪਲ ਜਸਵੀਰ ਕੌਰ ਅਤੇ ਸਟਾਫ ਨੂੰ ਸ਼ਾਲ ਅਤੇ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਰਪੰਚ ਬਲਵਿੰਦਰ ਕੌਰ, ਪੰਚ ਬਲਵਿੰਦਰ ਕੌਰ, ਪੰਚ ਮਨਜੀਤ ਕੌਰ, ਪੰਚ ਬਿੰਦਰ ਸੁਮਨ, ਪੰਚ ਦਲਜੀਤ ਸਿੰਘ, ਮਨਜੀਤ ਸਿੰਘ, ਸਦਾ ਰਾਮ, ਸਰਬਜੀਤ ਸਿੰਘ ਢੇਸੀ, ਫਰੀਦਾ, ਅਵਤਾਰ ਸਿੰਘ, ਭੁਪਿੰਦਰ ਕੌਰ, ਪ੍ਰਿਆ ਬੰਗੜ, ਮਨੀਸ਼ਾ, ਕੋਮਲ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਹਾਜ਼ਰ ਰਹੇ।
ਮਾਹੀ ਆਇਆ ਨੀ ਕੈਂਠਾ ਕਢਵਾ, ਮਾਹੀ ਕਾਲਾ ਟਿੱਕਾ ਲਾਇਆ, ਮੈਂ ਚੋਰੀ ਚੋਰੀ ਤੱਕਦੀ ਫਿਰਾਂ। ਮਾਹੀ ਆਇਆ ਨੀ ਕੈਂਠਾ ਕਢਵਾਇਆ, ਮੈਂ ਚੋਰੀ ਚੋਰੀ ਤੱਕਦੀ। ਸ਼ਗਨ ਮਨਾ ਕੁੜੀਆਂ ਦਾ ਕੇ ਗੀਤ ਸਿਖਾਇਆ, ਵਿੱਚ ਨੀ ਤਾਂ ਰਿੰਝਣਾ ਦੇ, ਨੀ ਤਾਂ ਰਿੰਝਣਾ ਦੇ ਵੇੜੇ ਨੱਚਦੀ ਨੱਚਦੀ ਜਵਾਨੀ ਵਾਲੇ ਬੋਲ, ਨੀ ਤਾਂ ਰਿੰਝਣਾ ਦੇ ਵੇੜੇ ਨੱਚਦੀ ਨੱਚਦੀ ਜਵਾਨੀ ਵਾਲੇ ਬੋਲ। ਨੀ ਕੁੜੇ, ਨੀ ਨੱਚਣ ਦੀ ਕੀ ਗੱਲ ਐ? ਮੈਂ ਤਾਂ ਵਾਂਗੂ ਢੇਰੀਆਂ। ਨੀ ਕਹਿੰਦੀ ਕੀ ਐ ਫਿਰ? ਲੈ ਸਤਿਗੁਰ ਦਾ ਨਾਂ। ਵਾਹਿਗੁਰੂ। ਸਿਰ ਗੱਜ ਕੇ ਤੇਰਾ ਲੈ ਸਤਿਗੁਰ ਨੂੰ, ਕਰਿੰਜਣਾ ਚਲਾ ਲੈ ਰੌਣਕਾਂ। ਗੱਜ ਕੇ ਤੇਰਾ ਲੈ ਸਤਿਗੁਰ ਨੂੰ, ਕਰਿੰਜਣਾ ਚਲਾ ਲੈ ਰੌਣਕਾਂ।
ਹਾਂਜੀ, ਵਾਹਿਗੁਰੂ ਜੀ। ਗ੍ਰਾਮ ਪੰਚਾਇਤ ਪਿੰਡ ਢੰਡਾ ਅਤੇ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਇਹ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਪਿੰਡ ਦੀਆਂ ਲੜਕੀਆਂ ਅਤੇ ਔਰਤਾਂ ਨੇ ਬਹੁਤ ਉਤਸ਼ਾਹ ਦਿਖਾਇਆ ਅਤੇ ਗਿੱਧਾ ਅਤੇ ਬੋਲੀਆਂ ਪਾ ਕੇ ਇਸ ਤੀਆਂ ਦੇ ਤਿਉਹਾਰ ਨੂੰ ਮਨਾਇਆ। ਮੈਂ ਸਾਰੀ ਗ੍ਰਾਮ ਪੰਚਾਇਤ ਅਤੇ ਐਨ ਆਰ I ਵੀਰਾਂ ਦਾ thank you ਕਰਦੀ ਹਾਂ, ਜਿਨ੍ਹਾਂ ਨੇ ਇਹ ਉਪਰਾਲਾ ਕਰਵਾਇਆ। Thank you so much.